ਬੋਲਣਾ ਸੀ ਬੜਾ। ਚਲੋ ਉਹ ਖੜ ਜਾ ਯਾਰ, ਸ਼ੁਰੂ ਕਰ ਲੈਣ ਦੇ। ਪਤਾ ਲੱਗ ਗਿਆ ਉਹ ਅੱਜ ਹਾਸੇ ਵਾਲਾ ਕੁਝ ਕੁਝ ਦਿਖਾਵਾਂਗੇ। ਤੇ ਮੇਰੇ ਨਾਲ ਮੇਰੇ ਸੀਨੀਅਰ ਪੱਤਰਕਾਰ ਬੈਠੇ ਆ। ਉਹ ਭਰਾ Podcast ਕਰਦਾ ਨਾਮਾ ਜਰੀਏ ਪੱਤਰਕਾਰ ਦੀ ਜ਼ਿੰਦਗੀ ਬਾਰੇ ਥੋੜਾ ਹਾਸੇ ਵਾਲੀ ਕੁਝ ਪਲ ਦਿਖਾਵਾਂਗੇ ਤੁਹਾਨੂੰ, ਸੀਰੀਜ਼ ਕਦੇ ਫੇਰ ਦਿਖਾਵਾਂਗੇ। ਤੇ ਹੱਸ ਕੇ ਦਿਖਾ ਦੇ ਫਿਰ ਕੋਈ। ਪੰਜਾਬ ਪੁਲਿਸ ਢਿੱਡ ਹੁੰਦੇ ਆ, ਹੁਣ ਤਾਂ ਪੱਤਰਕਾਰਾਂ ਦੇ ਢਿੱਡ ਬੜੇ ਵੱਡੇ ਵੱਡੇ ਹੋਏ ਪਏ ਆ।
ਪੀ ਲੱਗਿਆ ਨਾ, ਪੀ ਲੱਗਿਆ ਨਾ।
ਹੈਂ?
ਢਿੱਡ ਦਾ ਦੇਖੋ, ਪਰਮਾਤਮਾ ਜੋ ਨਹੀਂ ਦਿੰਦਾ ਉਹਦਾ ਬਿਨਾਂ ਮਤਲਬ ਨਹੀਂ ਦਿੰਦਾ।
ਹਾਂ।
ਹੁਣ ਅੱਜ ਕੱਲ੍ਹ ਡਿਜੀਟਲ ਜ਼ਮਾਨਾ ਹੋ ਗਿਆ, ਸਾਰੇ ਕੰਮ ਫੋਨ ਤੇ ਹੋ ਗਏ।
ਹੁੰਦੇ।
ਬੰਦਾ ਬਿਨਾਂ ਢਿੱਡ ਵਾਲਾ ਫੋਨ ਚਲਾਊਗਾ, ਹੱਥ ਦੁਖਣ ਲੱਗਦਾ, ਇੱਥੇ ਰੱਖੋ। ਤੇ ਇਹ ਗੱਲ ਹੈਗੀ ਹੈ ਕਾਫੀ ਟਾਈਮ ਪਹਿਲੇ ਤਾਂ ਮੈਂ ਕੈਮਰਾ ਆਪਰੇਟ ਕਰ ਰਿਹਾ ਤੇ ਲੜਾਈ ਕਿਸੇ ਨੇ ਇੱਕ ਧਿਰ ਨੇ ਦੂਜੀ ਧਿਰ ਤੇ ਹਮਲਾ ਕਰਤਾ। ਤੇ ਮੈਂ ਪੁੱਛਣ ਲੱਗਿਆ, ਮੈਂ ਕਿਹਾ ਵੀ ਹਮਲਾ ਕਿਹਨੇ ਕੀਤਾ? ਉਹ ਬੰਦੇ ਦੇ ਹੱਕ ਬੰਦੇ, ਮੈਨੂੰ ਨਹੀਂ ਪਤਾ ਸੀਗਾ। ਕਸ ਮਗਰਲਾ ਬੋਲ ਪਿਆ ਕਿ ਸਤਪਾਲ ਜੀ ਕਰਤਾ। ਤੇ ਭਾਈ ਉਹਦੇ ਕੈਮਰਾ ਬਣਾ ਹਾਸਾ ਨਿਕਲ ਗਿਆ, ਕੈਮਰਾ ਕਰ ਗਿਆ।
ਥੋੜੇ ਦਿਨ ਪਹਿਲੇ ਚੰਦ ਭਾਣ ਖਬਰ ਕਰਨ ਗਏ ਸੀ, ਉੱਥੇ ਵੀ ਇਹੀ ਹੋਇਆ ਸੀ।
ਹਾਂ।
ਦੱਸੀ ਜਾਂਦਾ ਕੈਮਰਾ ਚਲਾਈ ਜਾਵੇ, ਇਹੋ ਜਿਹੀ ਗੱਲ ਬਣੀ ਫਿਰ ਕੈਮਰਾ।
ਇਹ ਤਾਂ ਕਾਫੀ ਝੱਲਣੀਆਂ ਪੈਂਦੀਆਂ ਆਪਾਂ ਨੂੰ ਵੇਖ ਕੇ ਆਪਣੇ ਕੰਮ ਦੀ ਕਈ ਵਾਰ।
ਦੇਖੋ, ਇੱਕ ਜੇ ਤੁਸੀਂ ਸਾਫ਼ ਸੁਥਰੇ ਅਕਸ ਰੱਖ ਕੇ ਆਪਦੀ ਸਹੀ ਡਿਊਟੀ ਨਿਭਾਉਣੀ ਹੈ ਤਾਂ ਮੇਰੇ ਖਿਆਲ 'ਚ ਅੱਜ ਦੇ ਸਮੇਂ 'ਚ ਪੱਤਰਕਾਰ ਰੋਟੀ ਨਹੀਂ ਖਾ ਸਕਦਾ।
ਦੇਖਾ।
ਮੰਨ ਲਓ ਸ਼ੁਰੂਆਤ, ਆਪਣੀ ਸ਼ੁਰੂਆਤ ਹੁੰਦੀ ਹੈ, ਅੱਜ ਤੋਂ 15 15 14 14 ਸਾਲ ਪਹਿਲੇ ਸ਼ੁਰੂਆਤ ਹੋਈ ਹੈ। ਉਸ ਦੌਰਾਨ ਦੀ ਸ਼ੁਰੂਆਤ, ਉਸ ਦੌਰਾਨ ਦਾ ਸਟਰਗਲ
ਹਾਂ।
ਉਹ ਅੱਜ ਵਾਲੇ ਪੱਤਰਕਾਰ, ਅੱਜ ਕੱਲ੍ਹ ਪੱਤਰਕਾਰਾਂ ਨੂੰ ਨਹੀਂ
ਤੇ ਅੱਜ ਦਾ ਸਮਾਂ ਜਿਹੜਾ ਹੈ, ਬਹੁਤ ਜ਼ਿਆਦਾ ਚੇਂਜ ਹੈ।
ਓਏ ਪੱਤਰਕਾਰ ਤੁਸੀਂ ਉੱਥੇ ਹੁੰਦੇ, ਅੱਜ ਆਪਾਂ ਨਾਰਮਲ ਗੱਲ ਕਰਦੇ
ਤੇ ਗੱਲ ਲੈ ਕੇ ਆਉਣਾ। ਓਕੇ ਓਕੇ, ਹਾਂ
ਸੁਣੋ, ਸੁਣੋ ਗੱਲ ਸੁਣੋ, ਸਬਰ ਰੱਖੋ, ਸਬਰ
ਆ।
ਹਾਂ, ਉਹ
ਹੋਣਾ ਪੱਤਰਕਾਰਾਂ 'ਚ ਬਹੁਤ ਜ਼ਰੂਰੀ।
ਜ਼ਰੂਰੀ ਹੈ।
ਪੱਤਰਕਾਰਾਂ 'ਚ ਨਹੀਂ।
ਜਗਤਾਰ ਹੈ, ਜਗਤਾਰ ਇਹ ਵਾਲਾ ਜਗਤਾਰ ਨਹੀਂ ਸੀ ਉਦੋਂ।
ਹਾਂ,
ਉਦੋਂ ਇਹਨੇ ਆਣਾ ਬੁਲਟ ਤੇ,
ਹੂੰ ਹੂੰ।
ਉਸ ਤੋਂ ਬਾਅਦ ਆਇਆ ਆਉਣ ਲੱਗਿਆ।
ਬੁਲਟ ਤੇ ਆਣਾ ਬਿਨਾਂ ਕਾਲਰ ਵਾਲੀ ਟੀ-ਸ਼ਰਟ ਪਾ ਕੇ ਲਾਲ ਰੰਗ ਦੀ।
ਆ ਬੁਲਟ ਤੇ ਆਉਂਦੇ।
ਹਾਂ,
ਮੈਨੂੰ ਰੋਕਿਆ ਸੀ।
ਮੈਂ ਦੱਸਦਾ, ਲਾਲ ਰੰਗ ਦੀ ਟੀ-ਸ਼ਰਟ ਪਾ ਕੇ ਨਾ, ਗਲ 'ਚ ਮੋਟੀ ਸਿਰ ਚੈਨ ਪਾਈ ਹੋਣੀ ਨੇ, ਵਾਲ ਜੱਲਾ ਖੜੇ ਕੀਤੇ ਹੋਣੇ ਨੇ ਸਿੱਧੇ, ਤੇ ਮਾਂ ਦੇ ਪੁੱਤ ਨੇ ਐਨਕਾਂ ਲਾ ਲਈ, ਇਹਨੇ ਐਨਕਾਂ ਲਾ ਲੈਣੀਆਂ ਨੇ, ਇਹਨੇ ਐਂ ਕਰਨਾ ਭਰਾਵਾ ਐਂ ਪੂਰਾ।
ਉਹ ਹੋਮਲੈਂਡ ਤੋਂ ਆਇਆ ਲੱਗਦਾ ਸੀ ਨਾ, ਐਂ ਲੱਗਦਾ ਸੀ ਹੋਮਲੈਂਡ ਤੋਂ ਆਇਆ।
ਫਿਰ ਕੀ ਹੁੰਦਾ ਹੈ ਕਿ ਇਹਨੂੰ ਲਵਾਤੇ ਵੀ ਅਸੀਂ ਤੁਰਿਆ ਜੀ, ਇਹ ਨਾ ਗੱਡੀ ਜਾਂਦੇ ਆ, ਇਹ ਵੇਖਿਆ ਕਰੀਏ, ਇਹ ਯਾਰ ਇਹ ਨਵਾਂ ਹੀ ਬੰਦਾ ਆ ਗਿਆ, ਪਤਾ ਨਹੀਂ ਵੀ ਗੁਰਦੁਆਰਾ ਸਾਹਿਬ ਤੋਂ ਕੋਈ ਪਾਠੀ ਉੱਠ ਕੇ ਆ ਗਿਆ ਜੀ, ਉਹਨੇ ਲਾ ਤਾ ਬੁਲਟ। ਆਫਿਸ 'ਚ ਕਿਵੇਂ ਤੁਹਾਡੀ ਖਬਰ ਆਉਂਦੀ ਤਾਂ ਡੀਵੀ ਡੰਪ ਕਰਾਉਣੀ ਪੈਂਦੀ ਹੈ, ਫਿਰ ਐਡੀਟਰ ਕੋਲ ਜਾਂਦੀ ਹੈ, ਫਿਰ ਬੰਦਾ ਉਹਦੀ ਖਬਰ ਕਟਵਾਉਂਦਾ ਹੈ, ਫਿਰ ਇੱਕ ਕੈਬਿਨ 'ਚ ਵਾਇਸ ਓਵਰ ਹੁੰਦੀ ਹੈ, ਵਾਇਸ ਓਵਰ ਤੋਂ ਬਾਅਦ ਵਾਇਸ ਓਵਰ ਰੱਖੀ ਹੈ, ਫਿਰ ਉਹ ਵਾਇਸ ਓਵਰ ਦੇ ਹਿਸਾਬ ਨਾਲ ਸ਼ੋਟ ਲਵਾਉਣੇ ਉੱਤੇ, ਇਹ ਸਾਰੀ ਚੀਜ਼ਾਂ ਸਿੱਖੀਆਂ ਉੱਥੇ ਕਿਵੇਂ ਕਿਵੇਂ ਹੁੰਦਾ।
ਤੇ ਹੁੰਦਾ ਵੀ ਇਹ ਜਿਵੇਂ ਪੱਤਰਕਾਰ ਹੈਗੇ ਆ, ਆਪਣੇ ਸਟੇਸ਼ਨ ਤੇ ਧਰਨਾ ਸੀ ਕਿਸਾਨਾਂ ਦਾ, ਸੰਯੁਕਤ ਕਿਸਾਨ ਮੋਰਚੇ ਦਾ, ਉੱਥੇ ਰਾਜੇਵਾਲ ਸਾਹਿਬ ਆਏ।
ਹੂੰ ਹੂੰ ਹੂੰ
ਮੈਨੂੰ ਦੱਸੋ, ਜਿਹੜਾ ਪੱਤਰਕਾਰ ਆਪਦੇ ਨੂੰ ਤੋਂ ਆਉਂਦਾ, ਉਹ ਬਲਵੀਰ ਸਿੰਘ ਰਾਜੇਵਾਲ ਨੂੰ ਜਾਣਦਾ ਨਹੀਂ ਵੀ ਕੌਣ ਹੈ? ਠੀਕ ਆ, ਕੋਈ ਪੱਤਰਕਾਰ ਉਹਨੂੰ ਉੱਥੇ ਸਵਾਲ ਕਰਦਾ, ਹਾਂਜੀ ਜੀ ਤੁਹਾਡਾ ਨਾਂ ਕੀ ਹੈ, ਤੇ ਤੁਸੀਂ ਇੱਥੇ ਕੀ ਕਰਨ ਆਏ ਆ? ਕਹਿੰਦਾ।
ਸਭ ਦੇਖੋ ਸੋਤਾ ਸਾਹਿਬ, ਸਭ ਤੋਂ ਵੱਡੀ ਗੱਲ ਕੀ ਹੈ ਕਿ ਲੋਕਾਂ ਨੂੰ ਪੱਤਰਕਾਰਾਂ ਦਾ ਤੇ ਪ੍ਰੋਗਰਾਮਾਂ ਦਾ ਨਹੀਂ ਪਤਾ।
ਤਾਂ ਕਰਦਾ ਹੀ ਕਰਦਾ।
ਸਰਸਾ ਰਹਿਣ ਵਾਲਾ ਮੈਂ ਤੇ ਮੇਰਾ ਵਿਆਹ ਹੋ ਗਿਆ ਬਈ।
ਵਿਆਹ ਹੋ ਗਿਆ, ਮੈਡੀਕਲ ਚ ਵੀ ਜੋਬ ਕਰਦੇ ਸੀ, ਤਾਂ ਮੈਨੂੰ ਫਰੀਦਕੋਟ ਆਉਣਾ ਪੈ ਗਿਆ, ਜੋਬ ਛੁਡਾਣੀ ਨਹੀਂ ਸੀ ਮੈਂ।
ਘਰ ਜਵਾਈ ਤਾਂ ਨਹੀਂ ਬਣਿਆ? ਉਹ ਤੇਰੇ ਤੇ ਕਿਉਂ ਲਾਉਂਦੇ ਆ? ਮੈਨੂੰ ਸਮਝ ਨਹੀਂ ਆਉਂਦੀ, ਤੁਹਾਡੇ ਸ਼ਰੀਫ ਪਤਾ ਆ ਤੂੰ ਹੈ।
ਉਹ ਇਹਨਾਂ ਨੂੰ ਪੁੱਛੋ ਜਿਹੜੇ ਲਾਉਂਦੇ ਆ।
ਕਾਹਤੋਂ ਲਾਉਂਦੇ ਬਈ?
ਇਹਨਾਂ ਨੂੰ ਪੁੱਛੋ।
ਹਰਕਤਾਂ ਹੀ ਹੋਈ ਹੈ ਕਾਲਜ ਤੇ ਮੇਰੇ ਨਾਲ ਹੋ ਗਿਆ ਧੱਕਾ। ਧੱਕਾ ਇਹ ਹੋਇਆ ਵੀ ਹਲੇ ਮੈਂ ਬਰਜਿੰਦਰਾ ਕਾਲਜ ਫਸਟ ਈਅਰ ਚ ਪੜ੍ਹਦਾ ਸੀ ਜਦੋਂ ਘਰਦਿਆਂ ਨੇ ਟੰਗਤਾ ਮੈਨੂੰ।
ਵਾਲੇ ਜੁੜ ਜਿਹੜੇ ਜਗ੍ਹਾ ਧੱਕਾ ਹੋਇਆ ਜਿਹੜਾ।
ਨਹੀਂ ਯਾਰ, ਜਿਹੜੇ ਸ਼ਬਦ ਕਹੇ ਜਾਣੇ ਤੇਰੇ
ਉਹ ਕੋਈ ਦਿੱਕਤ ਨਹੀਂ, ਉਹ ਵੀ ਕਹਿੰਦੀ ਹੈ ਵੀ ਧੱਕਾ ਹੀ ਹੋਇਆ ਤੇਰੇ ਨਾਲ।
ਉਹ ਰੰਗ ਵੇਖ ਕੇ ਨਹੀਂ ਕਹਿੰਦੀ।
ਉਹ ਨਹੀਂ ਵੈਸੇ ਹੀ ਕਹਿੰਦੀ।
ਤੇ ਇਹੋ ਜਿਹੀ ਦਿੱਕਤ ਆ ਜਾਂਦੀ, ਕੋਈ ਲੋਕ ਇਹੋ ਜਿਹੇ ਸ਼ਬਦ ਬੋਲ ਜਾਂਦੇ ਆ, ਫਿਰ ਮਹਿਸੂਸ ਹੁੰਦਾ ਹੈ।
ਬਿਲਕੁਲ ਮਹਿਸੂਸ ਹੁੰਦਾ। ਮੈਂ ਬਈ
ਬਹੁਤ ਜ਼ਿਆਦਾ।
ਕਾਰਨ ਕੀ ਹੋ
ਆਪਾਂ ਗੱਲ ਲੰਬੀ, ਹਾਂ ਮੈਂ ਉਹੀ ਗੱਲ ਕਰਦਾ ਬਈ, ਇੰਨੀਆਂ ਗੰਦੀਆਂ ਗੰਦੀਆਂ ਗਾਲਾਂ ਕੱਢੀਆਂ ਨਾ ਉਸ ਸਮੇਂ।
ਮੈਂ ਤੁਹਾਨੂੰ ਬੇਅਦਬੀ ਕਾਂਡ ਵੇਲੇ ਦੀ ਗੱਲ ਕਰਦਾ ਹਾਂ, ਜੋ ਚੀਜ਼ਾਂ ਪੱਤਰਕਾਰਾਂ ਦਾ ਕਿਸੇ ਨੇ ਪੱਖ ਨਹੀਂ ਸੁਣਿਆ। ਜਿਹੜੇ ਬੰਦੇ ਆਪਣੇ ਆਪ ਨੂੰ ਕਹਿੰਦੇ ਸੀ ਕਿ ਧਰਮ ਦੇ ਰਖਵਾਲੇ ਆ, ਅਸੀਂ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਦਾ ਇਨਸਾਫ ਲੈਣ ਦੇ ਲਈ ਆਏ ਆ।
ਹਾਂ ਹਾਂ
ਫਰੀਦਕੋਟ ਦੇ ਵਿੱਚ ਧਰਨਾ ਲੱਗਾ ਸੀ ਕਚਹਿਰੀਆਂ ਦੇ ਬਾਹਰ, ਤੇ ਉਹਨਾਂ ਨੇ ਭੈਣ ਦੀ ਗਾਲ ਤੋਂ ਬਿਨਾਂ ਮੀਡੀਆ ਵਾਲਿਆਂ ਨਾਲ ਗੱਲ ਨਹੀਂ ਕੀਤੀ।
ਹਾਂ
ਨਾ ਕਿ ਮੈਂ ਕਿਸੇ ਦੇ ਨਾਲ ਨਹੀਂ ਗਿਆ, ਮੈਂ ਕਿਸੇ ਦੇ ਉਹ ਕਰੇ ਨਹੀਂ
ਹਾਂ
ਨਹੀਂ, ਅਮੋਲਕ ਜਾਵੇ ਤਾਂ ਜਾਵੇ ਕਿੱਥੇ ਵਿਚਾਰਾ।
ਜਾਵੇ ਉਹਦਾ ਚਿੜੀ ਵਿਚਾਰੀ ਕੀ ਕਰੇ, ਠੰਡਾ ਪਾਣੀ ਪੀ।
ਜਾਵੇ ਕਿਤੇ। ਹੁਣ ਤੁਸੀਂ
ਮੇਰਾ ਪਹਿਲੇ ਹੱਥ ਨਿਕਲ ਗਿਆ ਵੀ ਘਰ ਵਾਲੀਆਂ ਤੁਹਾਡੀਆਂ ਵੀ ਐਂ ਕਹਿੰਦੀ ਵੀ ਕਿਸੇ ਦਾ ਘਰ ਵਾਲਾ ਪੱਤਰਕਾਰ ਨਾ ਹੋਵੇ।
ਦੱਸੋ।
ਸਾਰਿਆਂ ਦੀਆਂ ਕਹਿੰਦੀਆਂ, ਹੋਰ ਤਾਂ ਜਵਾਕ ਵੀ ਕਹਿਣ।
ਨਹੀਂ, ਮੈਂ ਮੇਰੇ ਘਰ ਵਾਲੇ ਨੇ ਕਹੀ ਹਜੇ ਤੱਕ ਵੀ ਆ
ਹਾਂ, ਉਹ ਤਾਂ ਕਹਿੰਦੇ ਓਏ ਓਏ ਓਏ, ਚੱਜ ਦਾ ਬੋਲੇ, ਚੱਜ ਦਾ ਬੋਲੇ,
ਤੇਰਾ ਕੀ ਆ, ਤੂੰ ਤਾਂ ਰੋਜ਼ ਹੱਥ ਲਾ ਬੈਠਾ ਹੁੰਦਾ। ਡਰਦਾ ਹੀ ਗਈ
ਉਹ ਜਾ ਯਾਰ, ਜਾ ਯਾਰ।
ਚਾਰਲੀ ਕੀ ਬੋਲੇ, ਭਰਜਾਈ ਕੋਲ ਵੀਡੀਓ ਜਾਣੀ ਹੈ।
ਹਾਂ, ਕੋਈ ਗੱਲ ਨਹੀਂ, ਜਾਣੀ ਲਾਜ਼ਮੀ ਕੀ ਹੈ।
ਇੱਕ ਮਿੰਟ ਰੁਕ ਜਾ, ਰੁਕ ਜਾ, ਮੈਂ ਦੱਸ। ਖੋਫ ਦੇਖੋ, ਖੋਫ।
ਨਹੀਂ,
ਮਾਫੀ
ਯਾਰ ਮੈਨੂੰ ਨਹੀਂ ਲੱਗਦਾ ਕੋਈ ਗਲਤੀ ਦੇਖੋ
ਮਾਫੀ ਚਾਹੁੰਦੇ ਆ ਕਿਉਂਕਿ ਜਿਹੜੀ ਸਾਨੂੰ ਹਕੀਕਤ ਸੀ ਉਹ ਤੁਹਾਡੇ ਸਾਹਮਣੇ ਰੱਖੀ ਹੈ।
ਉਹ ਬਸ ਜੀ, ਸੋ ਧੰਨਵਾਦ।
ਵੈਸੇ ਆਪਾਂ।
ਇਹ ਨਹੀਂ ਹਟ ਰਹੇ, ਇਹ ਬਹੁਤ ਔਖੇ ਹੁੰਦੇ ਹਟਾਉਣੇ ਪੱਤਰਕਾਰ, ਤੁਹਾਨੂੰ ਪਤਾ ਤੁਸੀਂ ਕਹਿ ਰਹੇ ਹੋ ਬਾਈ ਜੀ ਬੰਦ ਕਰ ਦਿਓ ਕੈਮਰਾ, ਧੰਨਵਾਦ।
ਨਹੀਂ ਨਹੀਂ, ਇੱਕ ਮਿੰਟ, ਇਹਨੂੰ ਬੋਲਣ ਦੇ, ਬੋਲਣ ਦੇ।